ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਕਿਸੇ ਵੀਰ ਭਰਾ ਨੇ ਮੱਝਾਂ ਦੀ, ਗਾਵਾਂ ਦੀ ਕੋਈ ਵੀਡੀਓ ਬਣਾਉਣੀ ਹੋਵੇ ਤੇ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਆ ਜਿਹੜੇ ਮੇਰੇ ਕੰਟੈਕਟ ਨੰਬਰ ਹਨ ਦੋਸਤੋ, ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਪੰਜਾਹ ਹਨ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਦੋਸਤੋ ਵੀਡੀਓ ਬਣਵਾ ਸਕਦੇ ਹੋ, ਪਸ਼ੂ ਆਪਣਾ ਸੇਲ ਕਰਵਾ ਸਕਦੇ ਹੋ। ਸੋ ਕਿਸਾਨ ਵੀਰੋ, ਜੇਕਰ ਏਰੀਆ ਦੀ ਗੱਲ ਕਰੀਏ ਤਾਂ ਪਿੰਡ ਜੱਸੀ ਬਾਗ ਵਾਲੀ ਹੈਗਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਬਠਿੰਡਾ ਲੱਗਦਾ ਹੈ ਜੀ। ਆ ਬਠਿੰਡੇ ਤੋਂ ਡੱਬ ਵਾਲੀ ਰੋਡ ਤੇ ਦੋਸਤੋ ਇਹ ਪਿੰਡ ਹੈਗਾ ਜੱਸੀ ਬਾਗ ਵਾਲੀ। ਨਾਲ ਲੱਗਦੇ ਪਿੰਡ ਦੋਸਤੋ ਸੰਗਤ ਹੈਗਾ, ਤਨ ਆਨੰਦਗੜ੍ਹ, ਘੁੱਦਾ, ਬਿਲਕੁਲ ਬੰਬੀਆ ਨਾਲ ਲੱਗਦਾ, ਝੁੱਗੇ ਕਲਾਂ, ਨਰੂਆਣਾ, ਪੱਕਾ ਕਲਾਂ ਬਿਲਕੁਲ ਇਸ ਦੇ ਨਾਲ ਲੱਗਦੇ ਪਿੰਡ ਹਨ ਦੋਸਤੋ। ਇਹਨਾਂ ਪਿੰਡਾਂ ਤੋਂ ਜਿਹੜੇ ਵੀਰ ਹੋਣ ਉਹ ਵੀ ਵਹਿੜ ਖਰੀਦ ਸਕਦੇ ਹਨ, ਜਾ ਕੇ ਆਪਣੀ ਦੋ ਟਾਈਮ ਦੀ ਚੁਆਈ ਕਰ ਸਕਦੇ ਹਨ। ਬਾਕੀ ਦੋਸਤੋ ਦੂਜਾ ਸੂਆ ਸੂਈ ਇਹ ਵਹਿੜ, ਮਗਰ ਵੱਛਾ ਹੈ ਜੀ ਕਾਫ, ਅੱਜ ਬਾਰਾਂ ਦਿਨ ਦੀ ਸੂਈ ਆ। ਸੋ ਜਿਹੜਾ ਮਿਲਕ ਆ ਤੇਰਾਂ ਕਿਲੋ ਬਿਲਕੁਲ ਦੁੱਧ ਤਿਆਰ ਹੈਗਾ ਇਸ ਵਹਿੜ ਦੇ ਥੱਲੇ। ਜਰਸੀ ਦੇ ਵਿੱਚ ਹੈਗੀ ਦੋਸਤੋ, ਥੋੜ੍ਹਾ ਬਹੁਤਾ ਕ੍ਰੋਸ ਕਹਿ ਸਕਦੇ ਹੋ ਤੁਸੀਂ, ਬਾਕੀ ਜਰਸੀ ਦੇ ਵਿੱਚ ਬਿਲਕੁਲ ਇਹ ਵਹਿੜ ਹੈਗੀ ਆ। ਬਿਲਕੁਲ ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਜੀ। ਅਡਰ ਦੀ ਕੁਆਲਿਟੀ ਆ ਉਹ ਵੀ ਕਾਫੀ ਜ਼ਿਆਦਾ ਸੋਹਣੀ ਆ, ਜ਼ਰੂਰ ਤੁਸੀਂ ਵੀਡੀਓ ਦੇ ਵਿੱਚ ਨੋਟ ਕਰ ਸਕਦੇ ਹੋ। ਚੰਗਾ ਸੋਹਣਾ ਥਣ ਆ ਦੋਸਤੋ, ਬਿਲਕੁਲ ਵਿਰਲ ਚੰਗੀ ਹੈਗੀ ਆ, ਵਿੱਥਾਂ ਚੰਗੀਆਂ ਨੇ ਆ ਥਣਾਂ ਦੀਆਂ। ਤੇ ਦੁੱਧ ਵੀ ਦੋਸਤੋ ਬਿਲਕੁਲ ਤੇਰਾਂ ਕਿਲੋ ਬਾਈ ਨੇ ਦੱਸਿਆ ਵੀ ਤੇਰਾਂ ਕਿਲੋ ਦੁੱਧ ਇਸ ਤੇ ਥੱਲੇ ਜਿਹੜਾ ਤਿਆਰ ਹੈਗਾ। ਬਾਕੀ ਆਪਣੀ ਮੌਕੇ ਤੇ ਜਾ ਕੇ ਦੋ ਡੰਗ ਦੀ ਚੁਆਈ ਤੁਸੀਂ ਕਰ ਸਕਦੇ ਹੋ, ਚੁਆਈ ਤੋਂ ਬਾਅਦ ਤੁਸੀਂ ਪਾਸ ਕਰਨ ਤੋਂ ਬਾਅਦ ਆਪਣਾ ਇਸ ਦੀ ਖਰੀਦ ਕਰ ਸਕਦੇ ਹੋ। ਸੋ ਦੋਸਤੋ ਜਿਹੜਾ ਮੁੱਲ ਹੈਗਾ, ਮੁੱਲ ਦੋਸਤੋ ਇਸ ਦਾ ਜਿਹੜਾ ਹੈਗਾ ਬਿਆਲੀ ਹਜ਼ਾਰ ਰੁਪਈਆ ਦੋਸਤੋ ਬਾਈ ਦੀ ਡਿਮਾਂਡ ਆ। ਥੋੜ੍ਹਾ ਬਹੁਤਾ ਲੈਸ ਮਾਣ ਤਾਨ ਜ਼ਰੂਰ ਕੀਤਾ ਜਾਵੇਗਾ। ਜਿਸ ਵੀਰ ਭਰਾ ਨੂੰ ਪਸੰਦ ਆਵੇ ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।